ਬਹੁਤ ਸਾਰੇ ਸਟੂਡੈਂਟ ਇਹ ਕੁਐਸਚਨ ਅਕਸਰ ਹੀ ਕਰਦੇ ਹੁੰਦੇ ਆ ਬਈ ਅਸੀਂ ਬੜੇ ਚਿਰ ਤੋਂ ਹਾਰਮੋਨੀਅਮ ਪਲੇ ਕਰ ਰਹੇ ਹਾਂ, ਬੜੇ ਚਿਰ ਤੋਂ Music ਸਿੱਖ ਰਹੇ ਹਾਂ, ਪਰ ਹਾਲੇ ਕੌਨਫੀਡੈਂਸ ਜਿਹੜਾ ਉਹ ਨਹੀਂ ਬਣ ਰਿਹਾ। ਖਾਸ ਕਰਕੇ ਜਦੋਂ ਹਾਰਮੋਨੀਅਮ ਦੇ ਨਾਲ ਗਾਉਣੇ ਹੈ ਤਾਂ ਉਹ ਸਾਡਾ ਗਾਣਾ ਤੇ ਹਾਰਮੋਨੀਅਮ ਮੈਚ ਨਹੀਂ ਕਰਦਾ, ਜਾਂ ਤੇ ਸੁਣਨ ਵਾਲੇ ਨੂੰ ਸਾਡਾ ਹਾਰਮੋਨੀਅਮ ਬੇਸੁਰਾ ਲੱਗਦਾ ਹੈ ਜਾਂ ਅਸੀਂ ਬੇਸੁਰੇ ਲੱਗਦੇ ਹਾਂ, ਯਾਨੀ ਕਿ ਮੈਚਿੰਗ ਨਹੀਂ ਹੁੰਦੀ। ਜਦੋਂ ਅਸੀਂ ਖੁਦ ਹਾਰਮੋਨੀਅਮ ਪਲੇ ਕਰਕੇ ਗਾਣਾ ਗਾਉਣੇ ਹੈ ਤੇ ਫਿਰ ਉਹਦੇ 'ਚ ਮੈਚ ਹੋਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਅਗਰ ਸਟੇ ਸਾ ਤੇ ਕੀਤਾ ਹੈ ਤੇ ਗਲੇ ਦਾ ਜਿਹੜਾ ਕੰਪੋਜੀਸ਼ਨ ਆ ਉਹ ਰੇ ਤੇ ਸਟੇ ਕਰਦੀ ਹੋਵੇ, ਸੋ ਉਹਨੂੰ ਬੇਸੁਰਾ ਕਿਹਾ ਜਾਊਗਾ ਜਾਂ ਫਿਰ ਸੁਣਨ ਨੂੰ ਚੰਗਾ ਨਹੀਂ ਲੱਗੂਗਾ। ਉਹਦੇ ਲਈ ਜ਼ਰੂਰੀ ਚੀਜ਼ ਇਹ ਹੁੰਦੀ ਹੈ ਕਿ ਇੱਕ ਤੇ ਕੌਨਫੀਡੈਂਸ ਬਹੁਤ ਜ਼ਰੂਰੀ ਹੈ ਕਿ ਤੁਸੀਂ ਜੋ ਗਾ ਰਹੇ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਕਿਹੜੇ ਸਕੇਲ ਤੋਂ ਕਿਹੜੇ ਰਾਗ ਦੇ ਵਿੱਚ ਗਾ ਰਿਹਾ ਔਰ ਮੈਂ ਜੋ ਗਾ ਰਿਹਾ ਕੀ ਉਹੀ ਹਾਰਮੋਨੀਅਮ ਦੇ ਵਿੱਚ ਵੱਜ ਰਹੀ ਹੈ। ਕਿਉਂਕਿ Punjabi ਸੰਗੀਤ ਦੇ ਵਿੱਚ, ਮਾਫ ਕਰਨਾ, ਕੰਪੋਜੀਸ਼ਨ ਅਸੀਂ ਬਣਾਉਣੇ ਹੈ ਤਾਂ ਸਿਰਫ ਇੱਕ ਬਿਨਾਂ ਹਾਰਮੋਨੀਅਮ ਤੋਂ ਜ਼ਿਆਦਾ ਕੰਪੋਜੀਸ਼ਨਾਂ ਜ਼ਿਆਦਾ ਬਣਦੀਆਂ ਹੈ, ਐਦਾਂ ਐਦਾਂ ਜ਼ਿਆਦਾ ਬਣਦੀਆਂ ਜਿਹੜੀਆਂ ਹੁੰਦੀਆਂ, ਜੋ ਮਨ ਦੇ ਵਿੱਚ ਆਇਆ ਅਸੀਂ ਬਣਾ ਦਿੰਦੇ ਹਾਂ, ਰਾਗਾਂ ਦੇ ਆਧਾਰ ਤੇ ਬਹੁਤ ਘੱਟ ਹੁੰਦੀ ਹੈ। ਸੋ ਜਦੋਂ ਅਸੀਂ ਰਾਗਾਂ ਦੇ ਆਧਾਰ ਤੇ ਕੰਪੋਜੀਸ਼ਨ ਕਰਾਂਗੇ ਤਾਂ ਫਿਰ ਉਹਦੀ ਨੋਟੇਸ਼ਨ ਵੀ ਹੁੰਦੀ ਹੈ, ਨੋਟੇਸ਼ਨ ਵੀ ਲਿਖੀ ਜਾਂਦੀ ਹੈ ਔਰ ਨੋਟੇਸ਼ਨ ਵੀ Punjabi Music ਦੇ ਵਿੱਚ ਨਾ ਦੇ ਬਰਾਬਰ ਹੈ। ਸੋ ਨੋਟੇਸ਼ਨ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਨਹੀਂ ਬਣਦੀਆਂ, ਬਹੁਤ ਘੱਟ ਲੋਕ ਹੈ ਜਿਹੜੇ ਨੋਟੇਸ਼ਨ ਦੇ ਹਿਸਾਬ ਨਾਲ ਚੱਲਦੇ ਆ। ਸੋ ਜਦੋਂ ਨੋਟੇਸ਼ਨ ਦੇ ਹਿਸਾਬ ਨਾਲ ਕੰਪੋਜੀਸ਼ਨ ਬਣੀ ਨਹੀਂ ਤਾਂ ਫਿਰ ਉਹ ਮੈਚਿੰਗ ਕਰਨੀ, ਲਿਖਣੀ, ਕਿਉਂਕਿ ਜਿਸ ਤਰ੍ਹਾਂ ਅਸੀਂ ਇੰਗਲਿਸ਼ ਲਿਖਦੇ ਹਾਂ, Punjabi ਲਿਖਦੇ ਹਾਂ, ਉਸੇ ਤਰ੍ਹਾਂ ਨਾਲ Music ਦੀ ਜਿਹੜੀ ਹੈਗੀ ਹੈ ਉਹ ਵੀ ਇੱਕ ਭਾਸ਼ਾ ਹੈ ਔਰ ਨੋਟੇਸ਼ਨ ਹੁੰਦੀ ਹੈ, ਪੱਧਤੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਵਿਸ਼ਨੂੰ ਦਿਗੰਬਰ ਪਲਸਕਰ, ਵਿਸ਼ਨੂੰ ਨਾਰਾਇਣਾ ਭਾਤਖੰਡੇ, ਇਹ ਦੋ ਲਿਪੀਆਂ ਜਿਨ੍ਹਾਂ ਦੇ ਵਿੱਚ ਸੰਗੀਤ ਜਿਹੜਾ ਸਾਡਾ ਸ਼ਾਸਤਰੀ ਸੰਗੀਤ ਤੋਂ ਲਿਖਿਆ ਜਾਂਦਾ ਹੈ। ਕੋਈ ਲੋਕ ਭਾਤਖੰਡੇ ਨੂੰ ਔਰ ਕੁਛ ਪਲੁਸਕਰ ਨੂੰ ਜਿਹੜਾ ਹੈਗਾ ਉਹ ਫਾਲੋ ਕਰਦੇ ਹੈ। ਸੋ ਉਹਦੀ ਵਜ੍ਹਾ ਨਾਲ ਜਿਹੜਾ ਹੈਗਾ ਉਹ ਇਹ ਮੈਚਿੰਗ ਜਿਹੜੀ ਨਹੀਂ ਹੁੰਦੀ, ਇਹਦੀ ਵਜ੍ਹਾ ਇਹੀ ਹੈ। ਤੇ ਅਗਰ ਥੋੜਾ ਕੌਨਫੀਡੈਂਸ ਹੋਵੇ, ਤੁਸੀਂ ਅਗਰ ਚੰਗੇ ਉਸਤਾਦ ਤੋਂ ਸਿੱਖਿਆ ਹੋਵੇ, ਸਹੀ ਜਗ੍ਹਾ ਤੇ ਕਲਾਸਿਸ ਤੁਸੀਂ ਲਾਈਆਂ ਹੋਣ, ਤਾਂ ਫਿਰ ਮੈਨੂੰ ਨਹੀਂ ਲੱਗਦਾ ਐਦਾਂ ਦੀ ਕੋਈ ਪ੍ਰੋਬਲਮ ਆਉਣੀ ਚਾਹੀਦੀ ਹੈ। ਕਿਉਂਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਸੁਰ ਹੈਗੇ ਨੇ, ਫਿਰ ਤੁਸੀਂ ਅੱਖਾਂ ਮੀਚ ਕੇ ਗਾਓ, ਅੱਖਾਂ ਮੀਚ ਕੇ ਵਜਾਓ, ਤੇ ਉਹਦੇ 'ਚ ਕੋਈ ਮਤਲਬ ਮੈਨੂੰ ਜ਼ਿਆਦਾ ਕੋਈ ਫਰਕ ਨਹੀਂ ਲੱਗਦਾ, ਉਨਾ ਹੀ ਕੌਨਫੀਡੈਂਸ ਰਹੂਗਾ। ਤੇ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਪ੍ਰੈਕਟੀਕਲ ਕਰਕੇ ਦਿਖਾ ਦਿੰਦਾ ਕਿ ਮੈਂ ਤੁਹਾਨੂੰ ਪਹਿਲਾਂ ਹਾਰਮੋਨੀਅਮ ਜਿਹੜਾ ਹੈਗਾ ਉਹ ਇੱਕ ਮਤਲਬ ਸੀ ਸ਼ਾਰਪ ਤੋਂ, ਯਾਨੀ ਕਿ ਪਹਿਲੇ ਕਾਲੇ ਤੋਂ ਦਰਬਾਰੀ ਰਾਗ ਦੇ ਵਿੱਚ ਮੈਂ ਤੁਹਾਨੂੰ ਕੁਝ ਥੋੜ੍ਹਾ ਜਿਹਾ ਵਜਾ ਕੇ ਦਿਖਾਉਣਾ, ਔਰ ਉਸ ਤੋਂ ਬਾਅਦ ਮੈਂ ਹਾਰਮੋਨੀਅਮ ਨੂੰ ਕਵਰ ਕਰ ਦੂੰਗਾ ਕਿਸੇ ਕੱਪੜੇ ਨਾਲ, ਔਰ ਫਿਰ ਮੈਂ ਉਹ ਕੱਪੜਾ ਪਾ ਕੇ ਵੀ ਉਸੇ ਤਿਆਰੀ ਨਾਲ, ਉਸੇ ਤਰੀਕੇ ਨਾਲ ਜਿਹੜਾ ਉਹ ਚੀਜ਼ ਵਜਾ ਸਕਦਾ ਹੈ। ਉਹੀਓ ਚੀਜ਼ ਤੁਹਾਨੂੰ ਸੁਣਨ 'ਚ ਬਿਲਕੁਲ ਫਰਕ ਨਹੀਂ ਲੱਗੇਗਾ। ਲੇਕਿਨ ਉਹ ਕਿਉਂਕਿ ਮੇਰੇ ਦਿਮਾਗ 'ਚ ਸੁਰ ਹੈਗੇ ਨੇ, ਮੇਰੇ ਦਿਮਾਗ ਦੇ ਵਿੱਚ ਹਾਰਮੋਨੀਅਮ ਦੇ ਸੁਰ ਵੀ ਹੈ, ਮੇਰੇ ਦਿਮਾਗ ਦੇ ਵਿੱਚ ਜਿਹੜੀਆਂ ਹੈਗੀਆਂ, ਕਹਿ ਲਓ ਸੁਰ ਵੀ ਹੈਗੇ ਹੈ, ਔਰ ਮੀਨਜ਼ ਉਹ ਵੀ ਮੇਰੇ ਦਿਮਾਗ ਦੇ ਵਿੱਚ ਹੈਗੀਆਂ ਨੇ। ਸਾ ਤੋਂ ਰੇ ਔਰ ਰੇ ਕੋਮਲ ਔਰ ਰੇ ਔਰ ਸਾ ਦੇ ਵਿਚਕਾਰ ਵੀ ਜਿਹੜੀਆਂ ਮੀਨਜ਼ ਲੱਗਦੀਆਂ ਨੇ, ਸ਼ਰੂਤੀਆਂ ਜਿਹੜੀਆਂ ਲੱਗਦੀਆਂ ਨੇ, ਉਹ ਵੀ ਮੇਰੇ ਦਿਮਾਗ ਦੇ ਵਿੱਚ ਹੈ। ਸੋ ਮੈਨੂੰ ਉਹਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ। ਆਓ ਫਿਰ ਮੈਂ ਤੁਹਾਨੂੰ ਦਿਖਾਉਣਾ ਹੈ ਉਦਾਹਰਨ ਦੇ ਤੌਰ ਤੇ ਪਹਿਲਾਂ ਹਾਰਮੋਨੀਅਮ ਦੇ ਨਾਲ, ਫਿਰ ਉਸ ਤੋਂ ਬਾਅਦ ਹਾਰਮੋਨੀਅਮ ਦੇ ਉੱਤੇ ਕੱਪੜਾ ਪਾ ਕੇ ਮੈਂ ਤੁਹਾਨੂੰ ਉਹ ਵੀ ਵਜਾ ਕੇ ਦਿਖਾਉਣਾ, ਤਾਂ ਕਿ ਤੁਹਾਡਾ ਕੌਨਫੀਡੈਂਸ ਜਿਹੜਾ ਉਹ ਵੱਧ ਜੇ, ਤੁਹਾਨੂੰ ਪਤਾ ਲੱਗੇ ਕਿ ਹਾਂ, ਐਦਾਂ ਵੀ ਹੋ ਸਕਦਾ ਹੈ। ਸੋ ਆਪਣਾ ਕੌਨਫੀਡੈਂਸ ਬਣਾ ਕੇ ਰੱਖੋ, ਰਾਗ ਲਾਜ਼ਮੀ ਸਿੱਖੋ ਔਰ ਰਾਗਾਂ ਦੀ ਤਿਆਰੀ ਕਰੋ। ਉਸ ਤੋਂ ਬਾਅਦ ਗਲੇ ਨੂੰ ਵੀ ਸੇਮ ਸਰਗਮਾਂ ਦੇ ਨਾਲ ਤੁਸੀਂ ਜਿਹੜਾ ਗਾ, ਜਦੋਂ ਸਰਗਮ ਹੱਥ ਤੇ ਵਜਾਓਗੇ, ਤੁਸੀਂ ਹੱਥ ਨਾਲ ਹਾਰਮੋਨੀਅਮ ਤੇ ਵਜਾਓਗੇ, ਉਹਨੂੰ ਸਿਰਫ ਆਪਣੇ ਗਲੇ ਰਾਹੀਂ ਵੀ ਫਿਰ ਮਤਲਬ ਤੁਸੀਂ ਲੈ ਕੇ ਆਓ, ਤਾਂ ਫਿਰ ਜਦੋਂ ਹੱਥ 'ਚ ਵਜਾਈ ਹੋਈ ਸਰਗਮ ਤੇ ਗਲੇ 'ਚ ਬੋਲੀ ਹੋਈ ਸਰਗਮ ਜਦੋਂ ਇੱਕੋ ਜਿਹੀ ਹੋ ਜੂਗੀ, ਤਾਂ ਐਦਾਂ ਦਾ ਜਿਹੜਾ ਫਿਰ ਮਤਲਬ ਭੰਬਲ ਭੂਸਾ ਤੁਹਾਡੇ ਦਿਮਾਗ 'ਚੋਂ ਨਿਕਲ ਜੂਗਾ। ਆਜੋ ਦਿਖਾਉਣਾ।